ਤੇਗ ਬਹਾਦਰ ਸਿੰਘ ਜੀ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀ ਕੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ। ਦਾਨ ਆਰਿਆਂ ਨਾਲ ਚਿਰਵਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਜਿਨ੍ਹਾਂ ਦੀ ਕਮਾਈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵੇ ਪਰ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਹੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਜਗਤ ਜਲੰਦੇ ਦੇ ਉਧਾਰ ਕਰਤਾ ਧੰਨ ਧੰਨ।
ਅੰਕਲ ਨੂੰ ਭੇਜ ਡਾਕਟਰ, ਅੰਕਲ ਨੂੰ ਬੁਲਾ। ਅਰਪਤ, ਡੈਡੀ ਆਪਣੀ ਨੂੰ ਆਵਾਜ਼ ਮਾਰ। ਅਰਪਤ, ਡੈਡੀ ਤੇਰਾ ਆਵਾਜ਼ ਮਾਰ ਜਰਾ, ਇਹ ਬੁਲਾ ਜ਼ਰੂਰੀ।
ਬੋਲੇ ਸੋ ਨਿਹਾਲ।
ਬੇਟਾ ਭਾਗ ਨਹੀਂ।
ਸੋ ਨਿਹਾਲ।
ਕੰਤੀ ਕੰਤੀ ਅੰਕਲ ਨੂੰ ਬਾਬਾ ਹਲੋ।
ਬੋਲੇ ਸੋ ਨਿਹਾਲ।
ਖੋਲੀ ਜਾਓ, ਨਾਲੇ ਖੋਲੀ ਵੀ ਜਾਓ।
ਖੋਲ ਖੋਲ ਕੇ ਪਾਓ, ਖੋਲ ਕੇ। ਕੰਤੀ ਅੰਕਲ, ਕੰਤੀ ਅੰਕਲ।
ਇੱਧਰ ਰੱਖ ਲਾ ਮੰਗਲਾ, ਬਾਹਰ ਵਾਲੇ ਟੇਬਲ ਤੇ ਰੱਖ।
ਆਰੇ ਆਰੇ ਵਾਲੇ ਅੰਕਲ ਕਿੱਥੇ? ਹਾਂਜੀ, ਬੋਲਾਂ।
ਬੋਲੇ
ਸੋ ਨਿਹਾਲ।
ਪਿੱਛਾਂ ਫੜਾਇਓ ਹਾਂ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ।
ਸਾਰਿਆਂ ਨੂੰ ਮਿਲੇਗਾ, ਧੱਕੇ ਨਾ ਮਾਰੋ ਇੱਕ ਦੂਜੇ ਨੂੰ।
ਫਿਰ ਕਰੋ ਜੀ ਆਪ ਅੰਗ ਸੰਗ ਸਹਾਇ ਹੋਣਾ ਮਹਾਰਾਜ ਜੀ, ਆਪ ਜੀ ਦਾ ਫਰਮਾਨ ਹੈ। ਨਾਨਕ ਘੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ ਜਿਨੀ ਗੁਰੂ ਮਨਾਇਆ ਰਾਜਾ।
ਉਹ ਪਲੇਟਾਂ ਉੱਤੇ ਚੱਲੋ, ਪਲੇਟਾਂ ਪੱਲੇ ਬਣੇ। ਆ ਲੈ ਭਰਾ, ਲੈ ਆ ਲੈ, ਮੇਰੀ ਸੇਵਾ ਪ੍ਰਸ਼ਾਦਿਆਂ ਦੀ ਨਾਲ ਲੜਾਈ ਝਗੜਾ ਦੇ ਉਹਨੂੰ ਕੇਲਾ ਤੇ ਦੇ, ਉਹਨੇ ਖਾਣਾ। ਚੱਲੇ ਭਰਾ, ਲਓ ਜੀ ਭੱਟੀ ਸਾਹਿਬ।
ਮਾੜਾ ਅੱਗੇ ਕਰ
ਕੀ ਬੁੱਢੜਾ ਕੀ ਨਿਆਣਾ, ਮੇਰੇ ਵਾਹਿਗੁਰੂ ਜੀ, ਮੇਰੇ ਵਾਹਿਗੁਰੂ ਜੀ। ਹੱਥ ਜੋੜ ਕਰਾਂ ਸ਼ੁਕਰਾਨਾ ਮੇਰੇ ਵਾਹਿਗੁਰੂ ਜੀ, ਉੱਠ ਰੋਜ਼ ਕਰਾਂ ਸ਼ੁਕਰਾਨਾ। ਚੁਭਣ ਨਾ ਦੇਵੇ ਪੈਰ ਚ ਕੰਡੇ, ਬੂਟ ਜਰਾਬਾਂ ਦੇ।